ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਭਾਦਰੋਂ ਦਾ ਮਹੀਨਾ ਚੜ੍ਹਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼੍ਰੀ ਦਸਮ ਗ੍ਰੰਥ ਵਿੱਚ ਇਸ ਭਾਦਰੋਂ ਦੇ ਮਹੀਨੇ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ। ਲਓ ਸਰਵਣ ਕਰੋ ਜੀ। ਮੇਘ ਪਰੈ ਕਬਹੂੰ ਉਗਰੈ ਸਖੀ, ਛਾਏ ਲਗੈ ਦ੍ਰਮ ਕੀ ਸੁਖਦਾਈ। ਸਿਆਮ ਕੇ ਸੰਗ ਫਿਰੈ ਸਜਨੀ ਰੰਗ, ਫੂਲਨ ਕੇ ਹਮ ਬਸਤਰ ਬਨਾਈ। ਖੇਲਤ ਕ੍ਰੀੜ ਕਰੈ ਰਸ ਕੀ ਇਸ, ਖੇਲਤ ਕ੍ਰੀੜ ਕਰੈ ਰਸ ਕੀ ਇਸ, ਅਵਸਰ ਕੋ ਬਰਣਿਓ ਨਹੀਂ ਜਾਈ। ਸਿਆਮ ਸਮੈ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਤ ਭੀ ਦੁਖਦਾਈ। ਸਿਆਮ ਸਮੈ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਤ ਭੀ ਦੁਖਦਾਈ। ਸਾਧ ਸੰਗਤ ਜੀ, ਇਹ ਭਾਦਰੋਂ ਦਾ ਮਹੀਨਾ ਸਾਰੇ ਹੀ ਪਰਿਵਾਰਾਂ ਨੂੰ ਲਾਹੇਵੰਦ ਹੋਵੇ, ਸੁੱਖ ਹੋਵੇ, ਖੁਸ਼ੀਆਂ ਖੇੜਾ ਲੈ ਕੇ ਆਵੇ। ਇਹੀ ਮੇਰੀ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਚਰਨਾਂ ਵਿੱਚ ਅਰਜ਼ ਬੇਨਤੀ ਹੈ। ਮੈਂ ਰਣਵੀਰ ਸਿੰਘ ਰਾਣਾ ਜੀ ਆਪ ਜੀ ਨੂੰ ਸਭ ਨੂੰ ਇਸ ਮਹੀਨੇ ਦੀ ਮੁਬਾਰਕਬਾਦ ਦਿੰਦਾ ਹਾਂ ਤੇ ਸਤਿਗੁਰੂ ਉਦੈ ਸਿੰਘ ਚਰਨਾਂ ਵਿੱਚ ਅਰਜ਼ ਬੇਨਤੀ ਕਰਦਾ ਹਾਂ, ਸਭ ਨੂੰ ਸੁਖਪੂਰਵ ਹੋਵੇ। ਸਤਿ ਸ੍ਰੀ ਅਕਾਲ ਜੀ।